ਲਓ ਵੀ ਵੀਰੋ, ਬੜੀ ਖੁਸ਼ੀ ਦੀ ਗੱਲ ਆ ਕਿ ਆਪਣਾ ਸਿੰਘ ਸਾਹਿਬ ਭਾਈ pardan mantri bajeke election ਲੜਨ ਜਾ ਰਿਹਾ ਆ। ਤੇ ਵੀਰੋ, ਬੜੀ ਖੁਸ਼ੀ ਦੀ ਗੱਲ, ਆਪਣਾ ਕੋਈ ਪੰਜਾਬੀ ਬੰਦਾ, ਪੰਜਾਬੀ ਸੋਚ ਵਾਲਾ ਬੰਦਾ ਇਲੈਕਸ਼ਨ ਲੜੂਗਾ ਤੇ ਆਪਣੇ ਫਾਇਦੇ ਹੋਣਗੇ। ਮੈਂ ਤੇ ਸਿੰਘ ਸਾਹਿਬ ਭਾਈ pardan mantri bajeke ਨੂੰ ਉਦੋਂ ਤੋਂ ਜਾਣਦਾ ਜਦੋਂ ਇਹ ਵੀਡੀਓ ਬਣਾਉਂਦਾ ਹੁੰਦਾ ਸੀ, ਬੜੀਆਂ ਵਧੀਆ ਵੀਡੀਓ ਬਣਾਉਂਦਾ ਹੁੰਦਾ ਸੀ ਲੋਕਾਂ ਦੇ ਹੱਕ 'ਚ। ਤੇ ਇਹਦੇ ਚਿਹਰੇ ਤੇ ਇੱਕ ਨੂਰ ਹੀ ਮੈਨੂੰ ਇਹੋ ਜਿਹਾ ਝਲਕਦਾ ਸੀ, ਇੱਕ ਨੂਰ ਇਹੋ ਜਿਹਾ ਝਲਕਦਾ ਸੀ ਵੀ ਇਹ ਬਹੁਤ ਵੱਡਾ ਕੰਮ ਕਰੇਗਾ ਅੱਗੇ ਜਾ ਕੇ। ਤੇ ਉਹੀ ਗੱਲ ਹੋਈ ਤੇ ਲੋਕ ਇੰਤਜ਼ਾਰ ਕਰ ਰਹੇ ਆ ਕਿ ਸਿੰਘ ਸਾਹਿਬ ਭਾਈ pardan mantri bajeke ਛੇਤੀ ਛੇਤੀ ਇਲੈਕਸ਼ਨ ਲੜੇ ਤੇ ਉਹਨੂੰ ਵੋਟਾਂ ਪਾਈਏ। ਲੋਕ ਤੇ ਬੜੇ ਖੁਸ਼ ਆ, ਬੜੀ ਐਕਸਾਈਟਮੈਂਟ ਵਿੱਚ ਆ। ਤੇ ਦੇਖੀ ਸਿੰਘ ਸਾਹਿਬ ਭਾਈ pardan mantri bajeke ਨੂੰ ਕਿਵੇਂ ਵੋਟਾਂ ਦੇ ਵੋਟਾਂ, ਵੋਟਾਂ ਦੇ ਵੋਟਾਂ, ਵੋਟਾਂ ਦੇ ਵੋਟਾਂ ਪੈਂਦੀਆਂ। ਮੈਂ ਕਿਹਾ ਵੋਟਾਂ ਦੇ ਢੇਰ ਨਾ ਲੱਗ ਗਿਆ ਤੇ ਕਹਿ ਦਿਓ, ਉੱਚੇ ਉੱਚੇ ਢੇਰ ਲਾ ਦਾਂਗੇ ਵੋਟਾਂ ਦੇ। ਤੇ ਸਿੰਘ ਸਾਹਿਬ ਹੁਣ ਇਲੈਕਸ਼ਨ ਲੜਨਗੇ ਤੇ ਦੇਖੀ ਫਿਰ ਕਿਵੇਂ ਪੰਜਾਬ ਦੀ ਨਕਸ਼ ਨਿਹਾਰ ਬਦਲਦੀ ਆ, ਕਿਵੇਂ ਪੰਜਾਬ ਤਰੱਕੀਆਂ ਕਰਦਾ ਆ। ਕਿਉਂਕਿ ਸਿੰਘ ਸਾਹਿਬ ਭਾਈ pardan mantri bajeke ਦੇ ਚਿਹਰੇ ਤੇ ਇੱਕ ਨੂਰ ਹੀ ਇਹੋ ਜਿਹਾ ਆ ਜਿਹੜਾ ਵੱਡੇ ਵੱਡੇ ਲੋਕਾਂ ਦੇ ਚਿਹਰੇ ਤੇ ਹੁੰਦਾ, ਯੁੱਗ ਪਲਟਾਊ ਲੋਕਾਂ ਦੇ ਚਿਹਰੇ ਤੇ ਹੁੰਦਾ ਆ। ਤੇ ਵੀਰੋ, ਬੜੀ ਖੁਸ਼ੀ ਦੀ ਗੱਲ ਆ ਸਾਡੇ ਵਾਸਤੇ। ਸਿੰਘ ਸਾਹਿਬ ਹਾਲੇ ਡਿਬਲੂਗੜ੍ਹ ਜੇਲ੍ਹ 'ਚ ਬੈਠੇ ਆ ਤੇ ਦੱਸਦੇ ਆ ਵੀ ਉੱਥੇ ਬੜੀ ਭਗਤੀ, ਬੜਾ ਤਪ ਕਰਦੇ ਆ ਤੇ ਬੜੇ ਹੁਣ ਗਿਆਨੀ ਬਣ ਚੁੱਕੇ ਆ। ਗਿਆਨੀ ਸਿੰਘ ਤਾਂ ਸੱਜ ਹੀ ਚੁੱਕੇ, ਹੁਣ ਬਹੁਤ ਵੱਡੇ ਗਿਆਨੀ ਬਣ ਚੁੱਕੇ ਆ। ਤੇ ਵੀਰੋ, ਇੰਤਜ਼ਾਰ ਆ ਸਿੰਘ ਸਾਹਿਬ ਦਾ, ਇੰਤਜ਼ਾਰ ਆ ਤੇ ਛੇਤੀ ਛੇਤੀ ਆਉਣ ਤੇ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਕਾਇਆ ਕਲਪ ਕਰਨ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਆਪਣਾ ਵੀਡੀਓ ਸ਼ੇਅਰ ਕਰ ਦਿਆ ਕਰੋ ਗੱਡ ਕੇ। ਬਹੁਤ ਬਹੁਤ ਧੰਨਵਾਦ।